ਦੁੱਖ ਦੀ ਘੜੀ 'ਚ ਪੰਜਾਬੀਆਂ ਦੇ ਵਾਂਗ ਕੋਈ ਨਹੀਂ ਕਿਸੇ ਦੇ ਨਾਲ ਖੜ ਸਕਦਾ। ਸੋਲਾਂ ਆਨੇ ਸੱਚ ਪੂਰੀ ਦੁਨੀਆ ਦੇ ਉਤੇ ਪੰਜਾਬੀਆਂ ਦੀ ਰੀਸ ਨਹੀਂ ਕੋਈ ਕਰ ਸਕਦਾ। ਸੋਲਾਂ ਆਨੇ ਸੱਚ ਪੂਰੀ ਦੁਨੀਆ ਦੇ ਉੱਤੇ। ਕਿਸੇ ਵੀ ਸਟੇਟ ਵਿੱਚ ਵਕਤ ਦੀ ਮਾਰ ਪਈ, ਪੰਜਾਬੀਆਂ ਨੇ ਸਾਥ ਨਿਭਾਇਆ ਏ। ਹਰ ਥਾਂ ਤੇ ਪਹੁੰਚ ਕੇ ਲਾਉਂਦੇ ਨੇ ਲੰਗਰ, ਬਾਬੇ ਨਾਨਕ ਨੇ ਜਿਹੜਾ ਚਲਾਇਆ ਏ। ਮੌਤ ਦੇ ਮੂੰਹ ਵਿੱਚੋਂ ਕਿਸੇ ਨੂੰ ਬਚਾਉਣ ਲਈ ਜਾਨ ਤਲੀ ਦੇ ਉੱਤੇ ਧਰ ਸਕਦਾ। ਸੋਲਾਂ ਆਨੇ ਸੱਚ ਪੂਰੀ ਦੁਨੀਆ ਦੇ ਉੱਤੇ ਪੰਜਾਬੀਆਂ ਦੀ ਰੀਸ ਨਹੀਂ ਕੋਈ ਕਰ ਸਕਦਾ। ਸੋਲਾਂ ਆਨੇ ਸੱਚ ਪੂਰੀ ਦੁਨੀਆ ਦੇ ਉੱਤੇ। ਕਿਸੇ ਵੀ ਗੱਲ ਦੀ ਨਾ ਕਰਨ ਪਰਵਾਹ, ਬੁਲੰਦ ਹੌਸਲੇ ਪੰਜਾਬੀ ਨੌਜਵਾਨਾਂ ਦੇ। ਬਣ ਕੇ ਚਟਾਨ ਜਿੱਥੇ ਖੜਦੇ ਪੰਜਾਬੀ, ਰੁੱਖ ਮੋੜ ਦਿੰਦੇ ਤੇਜ਼ ਤੂਫਾਨਾਂ ਦੇ। ਡੂੰਘੇ ਤੇਜ਼ ਪਾਣੀਆਂ ਨੂੰ ਮਾੜੇ ਦਿਲ ਵਾਲਾ ਕਦੇ ਵੀ ਕੋਈ ਨਹੀਂ ਤਰ ਸਕਦਾ। ਸੋਲਾਂ ਆਨੇ ਸੱਚ ਪੂਰੀ ਦੁਨੀਆ ਦੇ ਉੱਤੇ ਪੰਜਾਬੀਆਂ ਦੀ ਰੀਸ ਨਹੀਂ ਕੋਈ ਕਰ ਸਕਦਾ। ਸੋਲਾਂ ਆਨੇ ਸੱਚ ਪੂਰੀ ਦੁਨੀਆ ਦੇ ਉੱਤੇ। ਹਰ ਆਫਤ ਦੇ ਨਾਲ ਮੱਥਾ ਲਾਉਣ ਲਈ ਪੰਜਾਬੀ ਸਦਾ ਰਹਿੰਦੇ ਤਿਆਰ ਨੇ। ਇਨਸਾਨੀਅਤ ਲਈ ਜਿਹੜੇ ਦੇ ਗਏ ਕੁਰਬਾਨੀ, ਪੰਜਾਬ ਦਾ ਉਹ ਬਣ ਗਏ ਸ਼ਿੰਗਾਰ ਨੇ। ਦੌਲਤਪੁਰੀਆ ਕਹਿੰਦਾ, ਗਊ ਤੇ ਗਰੀਬੀ ਉੱਤੇ ਜ਼ੁਲਮ ਪੰਜਾਬੀ ਨਹੀਂ ਜਰ ਸਕਦਾ। ਸੋਲਾਂ ਆਨੇ ਸੱਚ ਪੂਰੀ ਦੁਨੀਆ ਦੇ ਉੱਤੇ ਪੰਜਾਬੀਆਂ ਦੀ ਰੀਸ ਨਹੀਂ ਕੋਈ ਕਰ ਸਕਦਾ। ਸੋਲਾਂ ਆਨੇ ਸੱਚ ਪੂਰੀ ਦੁਨੀਆ ਦੇ ਉੱਤੇ।